ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਆਪਾਂ ਪਿਛਲੇ ਸਾਲ ਤੋਂ ਆਰੰਭ ਕੀਤਾ ਹੋਇਆ ਆਪਣੇ ਚੈਨਲ ਤੇ। ਸਾਧ ਸੰਗਤ ਜੀ, ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ ਪੰਜ ਸੌ ਛਪੰਜਾ ਅੰਗ ਤੱਕ ਪਾਠ ਕਰਨ ਦੀ ਸੇਵਾ ਲਈ ਸੀ। ਅੱਜ ਸਤਿਗੁਰੂ ਕਿਰਪਾ ਕਰਨ ਇਸ ਤੋਂ ਅੱਗੇ ਪੰਜ ਸੌ ਸਤਵੰਜਾ ਅੰਗ ਤੋਂ ਪਾਠ ਕਰਨ ਦੀ ਸੇਵਾ ਕਰਵਾ ਲੈਣ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋ, ਤੁਸੀਂ ਦਾਸ ਤੇ ਮਿਹਰ ਭਰਿਆ ਹੱਥ ਰੱਖੋ, ਤੁਸੀਂ ਦਿਓ ਜੀ ਅਸੀਸਾਂ। ਸੋ ਸਾਧ ਸੰਗਤ ਕਰੋ ਜੀ ਕਿਰਪਾ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਰੇ ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਜੀ ਧੰਨ ਧੰਨ ਬਾਬਾ ਨੌਦ ਸਿੰਘ ਜੀ। ਵਡਹੰਸ ਮਹੱਲਾ ਪਹਿਲਾ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਡਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ਼ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਰਾਗ ਵਡਹੰਸ ਵਿੱਚ ਘਰ ਪਹਿਲੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਅਮਲੀ ਅਮਲ ਨ ਅੰਬੜੈ ਮੱਛੀ ਨੀਰ ਨ ਹੋਏ। ਅਮਲੀ ਜਿਹੜਾ ਅਮਲ ਕਰਦਾ ਹੋਵੇ। ਅੱਜ ਕੱਲ੍ਹ ਬੜੇ ਅਮਲ ਚੱਲੇ ਨੇ, ਕੋਈ ਅਫੀਮ ਦਾ ਪਹਿਲੋਂ ਆਉਂਦਾ ਸੀ ਅਮਲ, ਅੱਜ ਕੱਲ੍ਹ ਚਿੱਟੇ ਦਾ ਨਸ਼ਾ, ਕਈ ਨਸ਼ੇ, ਸਮੈਕ ਦਾ ਨਸ਼ਾ।
ਅਮਲੀ ਜਿਹੜਾ ਨਸ਼ੇ ਦਾ ਆਦੀ ਹੋਵੇ, ਅਮਲੀ ਨੂੰ ਜੇਕਰ ਅਮਲ ਨਾ ਮਿਲੇ, ਨਸ਼ਾ ਨਾ ਮਿਲੇ, ਤਾਂ ਉਹ ਇੰਜ ਹੈ ਜਿਵੇਂ ਮੱਛੀ ਨੂੰ ਪਾਣੀ ਨਾ ਮਿਲੇ ਤਾਂ ਉਹ ਤੜਫਣ ਡਹਿ ਪੈਂਦੀ ਹੈ। ਜੋ ਰਤੇ ਸਹਿ ਆਪਣੇ ਤਿਨ ਭਾਵੈ ਸਭ ਕੋਏ। ਇਸ ਤਰ੍ਹਾਂ ਜਿਹੜੇ ਬੰਦੇ, ਜਿਹੜੇ ਵਿਅਕਤੀ ਜਾਂ ਜਿਹੜੀਆਂ ਜੀਵ ਆਤਮਾ ਆਪਣੇ ਖਸਮ ਪ੍ਰਭੂ ਦੇ ਪਿਆਰ ਵਿੱਚ ਰੰਗੀਆਂ ਹੋਈਆਂ ਹਨ, ਉਹ ਬੰਦੇ ਅੰਦਰੋਂ ਖਿੜੇ ਰਹਿੰਦੇ ਹਨ, ਉਹਨਾਂ ਨੂੰ ਹਰ ਕੋਈ ਚੰਗਾ ਲੱਗਦਾ ਹੈ। ਹਉ ਵਾਰੀ ਵੰਜਾਂ ਖੰਨੀਐ ਵੰਜਾਂ ਤਉ ਸਾਹਿਬ ਕੇ ਨਾਮੈ। ਰਹਾਉ। ਹਉ ਦਾ ਮਤਲਬ ਹੁੰਦਾ ਕਿ ਮੈਂ, ਵਾਰੀ ਵੰਜਾਂ ਮੈਂ ਸਦਕੇ ਜਾਵਾਂ, ਖੰਨੀਏ ਵੰਜਾਂ ਮੈਂ ਟੋਟੇ ਟੋਟੇ ਹੋ ਕੇ ਕੁਰਬਾਨ ਹੋ ਜਾਵਾਂ, ਤਉ ਦਾ ਮਤਲਬ ਹੁੰਦਾ ਤੇਰੇ ਤੋਂ। ਹੇ ਮੇਰੇ ਸਾਹਿਬ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਰਹਾਉ। ਸਾਹਿਬ ਸਫਲ ਓ ਰੁਖੜਾ ਅੰਮ੍ਰਿਤ ਜਾਂ ਕਾ ਨਾਉ। ਸਾਹਿਬ ਸਫਲ ਓ ਰੁਖੜਾ, ਸਾਡਾ ਮਾਲਕ ਪ੍ਰਭੂ ਫਲਾਂ ਵਾਲਾ ਇੱਕ ਸੋਹਣਾ ਰੁੱਖ ਹੈ। ਇੰਜ ਸਮਝ ਲਓ ਕਿ ਇਸ ਰੁੱਖ ਤੋਂ ਫਲ ਮਿਲਦੇ ਹਨ ਤੇ ਇਸ ਰੁੱਖ ਦਾ ਫਲ ਕੀ ਹੈ? ਇਸ ਰੁੱਖ ਦਾ ਫਲ ਹੈ ਨਾਮ, ਜੋ ਜੀਵ ਨੂੰ ਅਟਲ ਆਤਮਿਕ ਜੀਵਨ ਦੇਣ ਵਾਲਾ ਰਸ ਹੈ। ਜਿਨ ਪੀਆ ਤੇ ਤ੍ਰਿਪਤ ਭੈ, ਹਉ ਤਿਨ ਬਲਿਹਾਰੇ ਜਾਉ। ਜਿਨ੍ਹਾਂ ਇਹ ਰਸ ਪੀਤਾ ਹੈ ਉਹ ਮਾਇਕ ਪਦਾਰਥਾਂ ਦੀ ਭੁੱਖ ਤ੍ਰੇਹ ਵੱਲੋਂ ਰੱਜ ਜਾਂਦੇ ਹਨ ਤੇ ਸਾਹਿਬ ਕਹਿੰਦੇ ਹਨ ਕਿ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਮੈਂ ਕੀ ਨਦਰ ਨ ਆਵਈ ਵਸੈ ਹਬੀਆਂ ਨਾਲ। ਹੇ ਵਾਹਿਗੁਰੂ, ਤੂੰ ਸਭ ਜੀਵਾਂ ਦੇ ਅੰਗ ਸੰਗ ਵਸਦਾ ਹੈ। ਸਭ ਜੀਵਾਂ ਦੇ ਅੰਗ ਸੰਗ, ਹੱਬ ਹੁੰਦੇ ਸਾਰੇ, ਸਾਰਿਆਂ ਜੀਵਾਂ ਦੇ ਅੰਗ ਸੰਗ ਵਸਦਾ ਹੈ, ਪਰ ਤੂੰ ਮੈਨੂੰ ਨਹੀਂ ਦਿਸਦਾ। ਤਿਖਾ ਧਿਆਇਆ ਕਿਉ ਲਹੈ ਜਾ ਸਰ ਪੀਤਰ ਪਾਲ।
ਧਿਆਇਆ ਹੁੰਦਾ ਪਿਆਸਾ ਤੇ ਸਰ ਹੁੰਦਾ ਤਲਾਬ, ਸਰੋਵਰ। ਜਿਹੜੇ ਵਪਾਲ, ਇਹ ਹੁੰਦੀ ਕੰਧ। ਤ੍ਰੇਹ ਨਾਲ ਤੜਪ ਰਹੇ ਨੂੰ ਜੇ ਪਾਣੀ ਲੱਭੇ ਤੇ ਲੱਭੇ ਕਿਵੇਂ, ਜਦੋਂ ਉਸ ਦੇ ਅਤੇ ਉਸ ਦੇ ਸਰੋਵਰ ਦੇ ਵਿਚਕਾਰਲੇ, ਉਸ ਦੇ ਅਤੇ ਉਸ ਦੇ ਅੰਦਰਲੇ ਸਰੋਵਰ ਦੇ ਵਿਚਕਾਰ ਮਾਇਆ ਮੋਹ ਦੀ ਕੰਧ ਬਣੀ ਹੋਈ ਹੈ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ। ਬਾਣੀਆ ਕਹਿੰਦੇ ਵਣਜਾਰੇ ਨੂੰ, ਵਣਜ ਕਰਨ ਵਾਲੇ ਨੂੰ, ਜਿਹੜਾ ਵਪਾਰ ਕਰਦਾ ਉਸ ਨੂੰ ਬਾਣੀਆ ਕਹਿੰਦੇ ਨੇ। ਤੇ ਰਾਸ ਹੁੰਦੀ ਹੈ ਪੂੰਜੀ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਤੇਰੇ ਨਾਮ ਦਾ ਵਣਜਾਰਾ ਜੇ ਬਣ ਜਾਵਾਂ ਤੇ ਤੂੰ ਮੇਰਾ ਸ਼ਾਹ ਹੋਵੇਂ ਤੇ ਤੇਰਾ ਨਾਮ ਮੇਰੀ ਪੂੰਜੀ ਬਣ ਜਾਵੇ, ਮੇਰੀ ਰਾਸ ਬਣ ਜਾਵੇ। ਮਨ ਤੇ ਧੋਖਾ ਤਾਂ ਲਹੈ ਜਾ ਸਿਫਤ ਕਰੀ ਅਰਦਾਸ। ਮੇਰੇ ਮਨ ਤੋਂ ਸਹਿਮ ਤਦੋਂ ਹੀ ਦੂਰ ਹੋ ਸਕਦਾ ਹੈ ਜੇ ਮੈਂ ਸਦਾ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹਾਂ ਤੇ ਉਸ ਦੇ ਦਰ ਤੇ ਅਰਦਾਸ ਅਰਜ਼ੋਈ ਕਰਦਾ ਰਹਾਂ। ਵਡਹੰਸ ਮਹੱਲਾ ਪਹਿਲਾ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ। ਗੁਣਵੰਤੀ ਸੋ ਰਾਵਿਆ ਨਿਰਗੁਣ ਕੂਕੈ ਕਾਏ। ਗੁਣਾਂ ਵਾਲੀ ਜੀਵ ਇਸਤਰੀ ਪ੍ਰਭੂ ਪਤੀ ਦਾ ਪੱਲਾ ਫੜ ਕੇ ਉਸ ਨੂੰ ਪ੍ਰਸੰਨ ਕਰ ਲੈਂਦੀ ਹੈ, ਭਾਵ ਆਤਮਿਕ ਸੁੱਖ ਮਾਣਦੀ ਹੈ। ਪਰ ਜਿਸ ਦੇ ਪੱਲੇ ਨਾਮ ਗੁਣ ਨਹੀਂ ਹੈ, ਉਹ ਕਿਉਂ ਵਿਅਰਥ ਹੀ ਤਰਲੇ ਲੈਂਦੀ ਹੈ। ਜੇ ਗੁਣਵੰਤੀ ਥੀ ਰਹੈ ਤਾਂ ਭੀ ਸੋਹਰਾਵਣ ਜਾਏ। ਹਾਂ, ਜੇ ਉਸ ਦੇ ਅੰਦਰ ਵੀ ਇਹ ਗੁਣ ਆ ਜਾਵੇ ਤਾਂ ਖਸਮ ਪ੍ਰਭੂ ਨੂੰ ਪ੍ਰਸੰਨ ਕਰਨ ਦਾ ਸਫਲ ਉਦਮ ਕਰ ਸਕਦੀ ਹੈ। ਜੇ ਗੁਣਵੰਤੀ ਦੇ ਅੰਦਰ, ਗੁਣਾਂ ਵਾਲੀ ਇਸਤਰੀ ਦੇ ਅੰਦਰ ਵੀ ਇਹ ਗੁਣ ਆ ਜਾਵੇ ਤਾਂ ਖਸਮ ਪ੍ਰਭੂ ਨੂੰ ਪ੍ਰਸੰਨ ਕਰਨ ਦਾ ਉਹ ਸਫਲ ਉਦਮ ਕਰ ਲੈਂਦੀ ਹੈ। ਮੇਰਾ ਕੰਤ ਰਸਾਲ ਕੀ ਤਨ ਅਵਰਾ ਰਾਵੈ ਜੀ।
ਰਹਾਉ। ਹੇ ਭੈਣ, ਜਿਸ ਜੀਵ ਇਸਤਰੀ ਨੂੰ ਇਹ ਯਕੀਨ ਬਣ ਜਾਵੇ ਕਿ ਮੇਰਾ ਖਸਮ ਪ੍ਰਭੂ ਸਾਰੇ ਸੁੱਖਾਂ ਦਾ ਸੋਮਾ ਹੈ, ਉਹ ਆਪਣੇ ਖਸਮ ਪ੍ਰਭੂ ਨੂੰ ਛੱਡ ਕੇ ਹੋਰਨਾਂ ਨੂੰ ਸੁੱਖਾਂ ਦਾ ਵਸੀਲਾ ਸਮਝ ਕੇ ਪ੍ਰਸੰਨ ਕਰਨ ਨਹੀਂ ਤੁਰੀ ਫਿਰਦੀ। ਰਹਾਉ ਦਾ ਮਤਲਬ ਹੁੰਦਾ ਥੋੜਾ ਜਿਹਾ ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ ਜੀ। ਕਰਨੀ ਕਾਮਨ ਜੇ ਥੀਏ ਜੇ ਮਨ ਤਾਗਾ ਹੋਏ। ਵਿਆਹ ਦੇ ਮੌਕੇ ਤੇ ਜਦੋਂ ਜੰਝ ਢੁੱਕਦੀ ਹੈ ਤਾਂ ਕੁੜੀਆਂ ਗੀਤ ਗਾਉਂਦੀਆਂ ਹਨ। ਖਿਆਲ ਇਹ ਬਣਿਆ ਹੁੰਦਾ ਹੈ ਕਿ ਇਹਨਾਂ ਗੀਤਾਂ ਨਾਲ ਇਹ ਨਵਾਂ ਲਾੜਾ ਵਿਆਹੀ ਜਾਣ ਵਾਲੀ ਕੁੜੀ ਦੇ ਕਹੇ ਵਿੱਚ ਤੁਰਿਆ ਕਰੇਗਾ। ਜੇ ਜੀਵ ਇਸਤਰੀ ਦਾ ਉੱਚਾ ਆਚਰਣ ਕਾਮਨ ਪਾਣ ਦਾ ਹੈ, ਆਪਣਾ ਕਾਮਨ ਪਾਣ ਦਾ ਕੰਮ ਦੇਵੇ, ਜੇ ਉਸ ਦਾ ਮਨ ਧਾਗਾ ਬਣੇ, ਮਾਣਕ ਮੁੱਲ ਨ ਪਾਈਐ ਲੀਜੈ ਚਿੱਤ ਪਰੋਏ, ਤਾਂ ਇਸ ਮਨ ਧਾਗੇ ਦੇ ਰਾਹੀਂ ਉਸ ਨਾਮ ਮੋਤੀ ਨੂੰ ਆਪਣੇ ਚਿੱਤ ਵਿੱਚ ਪਰੋ ਲੈ ਜੋ ਉਂਝ ਮੁੱਲ ਨਾਲ ਨਹੀਂ ਮਿਲ ਸਕਦਾ। ਰਾਹ ਦਸਾਈ ਨਾ ਜੁਲਾਂ ਆਖਾਂ ਅਮੜੀ ਆਸ। ਦਸਾਈ ਦਾ ਮਤਲਬ ਹੁੰਦਾ ਮੈਂ ਪੁੱਛਾਂ, ਪੁੱਛਦੀ ਰਵਾਂ। ਜੇ ਮੈਂ ਪ੍ਰਭੂ ਪਹੁੰਚਣ ਦਾ ਰਸਤਾ, ਪ੍ਰਭੂ ਨੂੰ ਮਿਲਣ ਦਾ ਰਾਹ ਪੁੱਛਦੀ ਰਹਾਂ, ਪਰ ਰਸਤੇ ਉੱਤੇ ਕਦੀ ਤੁਰਾਂ ਨਾ। ਜੇ ਮੈਂ ਸਿਰਫ ਪੁੱਛੀ ਜਾਵਾਂ ਕਿ ਆਹ ਰਾਹ ਕਿੱਧਰ ਨੂੰ ਜਾਂਦਾ ਹੈ, ਪਰ ਉਸ ਰਸਤੇ ਤੇ ਨਾ ਤੁਰਾਂ, ਤੇ ਫਿਰ ਪਹੁੰਚ ਕਿਵੇਂ ਸਕਦੀ? ਤੈ ਸਹਿ ਨਾਲ ਅਕੂਣਾ ਕਿਉ ਥੀਵੇ ਕਰ ਵਾਸ। ਅਤੇ ਕਦੇ ਤੇਰੇ ਨਾਲ ਬੋਲ ਚਾਲ ਨਾ ਬਣਾਇਆ ਹੋਵੇ, ਇਸ ਤੇਰੇ ਚਰਨਾਂ ਵਿੱਚ ਟਿਕਾਣਾ ਨਹੀਂ ਮਿਲ ਸਕਦਾ। ਜੇਕਰ ਤੇਰੇ ਨਾਲ ਤੇਰਾ ਨਾਮ ਨਾ ਜਪਿਆ ਹੋਵੇ, ਤੇਰੇ ਨਾਲ ਬੋਲ ਚਾਲ ਨਾ ਕੀਤਾ ਹੋਵੇ, ਤੇਰੇ ਨਾਲ ਬੋਲਿਆ ਨਾ ਜਾਵੇ, ਤੇ ਇਸ ਤਰ੍ਹਾਂ ਕਰਨ ਦੇ ਨਾਲ ਤੇਰੇ ਚਰਨਾਂ ਵਿੱਚ ਟਿਕਾਣਾ ਕਿਵੇਂ ਮਿਲੇਗਾ? ਟਿਕਾਣਾ ਨਹੀਂ ਮਿਲ ਸਕਦਾ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇੱਕ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਸੁੱਖਾਂ ਦਾ ਦਾਤਾ ਨਹੀਂ ਹੈ। ਤੇ ਤੈ ਤੈ ਸੈ ਲੱਗੀ ਜੇਰੈ ਪੀ ਸਹੋਰਾ ਵੈ ਸੋਏ। ਤੈ ਲੱਗੀ, ਤੇਰੇ ਵਿੱਚ ਜੁੜੀ ਹੋਈ। ਸਹਿ ਹੁੰਦਾ ਖਸਮ, ਜਿਹੜੀ ਜੀਵ ਇਸਤਰੀ ਤੇਰੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ, ਉਹ ਤੇਰੇ ਚਰਨਾਂ ਵਿੱਚ ਜੁੜ ਕੇ ਤੈਨੂੰ ਪ੍ਰਸੰਨ ਕਰ ਲੈਂਦੀ ਹੈ ਤੇ ਆਤਮਿਕ ਸੁੱਖ ਮਾਣਦੀ ਹੈ। ਵਡਹੰਸ ਮਹੱਲਾ ਪਹਿਲਾ ਘਰ ਦੂਜਾ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਜੇ ਘਰ ਵਿੱਚ ਬਾਣੀ। ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ। ਹੇ ਭੈਣ, ਮੋਰਾਂ ਨੇ ਮਿੱਠੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਹਨ ਕਿਉਂਕਿ ਸਾਵਣ ਦਾ ਮਹੀਨਾ ਆ ਗਿਆ। ਤੇਰੇ ਮੁੰਦ ਕਟਾਰੇ ਜੇਵਡਾ ਤਿਨ ਲੋਭੀ ਲੋਭ ਲਭਾਇਆ। ਹੇ ਜੀਵ ਇਸਤਰੀ ਵਾਸਤੇ ਇਹ ਕਟਾਰ ਦੀ ਫਾਈ ਹੈ। ਜੀਵ ਇਸਤਰੀ ਵਾਸਤੇ ਇਹ ਕਟਾਰ ਦੀ ਫਾਈ ਹੈ ਜਿਸ ਨੇ ਮੈਨੂੰ ਤੇਰੇ ਦੀਦਾਰ ਦੀ, ਤੇਰੇ ਦਰਸ਼ਨ ਕਰਨ ਵਾਲੀ ਨੂੰ, ਤੇਰੇ ਦਰਸ਼ਨਾਂ ਦੀ ਪ੍ਰੇਮਣ ਨੂੰ ਇਸ ਨੇ ਮੋਹ ਲਿਆ ਹੈ। ਇਸ ਕੁਦਰਤ ਦੇ ਸੁਹਾਵਣੇ ਸਰੂਪ ਨੇ ਮੋਹ ਲਿਆ ਹੈ। ਇਹ ਜੀਵ ਇਸਤਰੀ ਵਾਸਤੇ ਕਟਾਰ ਦੀ ਫਾਈ ਹੈ। ਤੇਰੇ ਦਰਸ਼ਨ ਵਿਟੋਂ ਖੰਨੀਐ ਵੰਝਾਂ, ਤੇਰੇ ਨਾਮ ਵਿਟੋਂ ਕੁਰਬਾਨੋ। ਹੇ ਪ੍ਰਭੂ, ਤੇਰੇ ਇਸ ਸੋਹਣੇ ਸਰੂਪ ਤੋਂ ਜੇ ਮੈਂ ਖੁੰਝ ਜਾਵਾਂ, ਹੇ ਪ੍ਰਭੂ, ਤੇਰੇ ਇਸ ਸੋਹਣੇ ਸਰੂਪ ਤੋਂ ਜੋ ਹੁਣ ਮੈਨੂੰ ਦਿਸ ਰਿਹਾ ਹੈ, ਮੈਂ ਕਿਤੇ ਖੁੰਝ ਨਾ ਜਾਵਾਂ। ਮੈਂ ਸਦਕੇ ਜਾਵਾਂ, ਮੈਂ ਸਦਕੇ ਹਾਂ, ਮੈਂ ਤੇਰੇ ਨਾਮ ਤੋਂ ਕੁਰਬਾਨ ਹਾਂ। ਜਾ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਇਸ ਕਰਕੇ ਕਿਉਂਕਿ ਤੂੰ ਦਿਸ ਰਿਹਾ ਹੈ, ਇਸ ਕਰਕੇ ਕਿ ਤੂੰ ਮੈਨੂੰ ਦਿਸ ਰਿਹਾ ਹੈ, ਮੈਂ ਮਾਣ ਕੀਤਾ, ਹੌਸਲਾ ਕੀਤਾ, ਪਰ ਜੇ ਤੂੰ ਕੁਦਰਤ ਵਿੱਚ ਨਾ ਦਿਸੇ ਤੇ ਮੈਂ ਮਾਣ ਕਿਹਦੇ ਤੇ ਕਰਾਂ? ਮੈਂ ਕਿੱਦਾਂ ਮਾਣ ਕਰ ਸਕਦੀ ਹਾਂ? ਚੂੜਾ ਪੰਨ ਪਲੰਗ ਸਿਉ ਮੁੱਦੇ ਸਣ ਬਾਹੀ ਸਣ ਬਾਹਾਂ।
ਪਲੰਘ ਨਾਲ ਮਾਰ ਕੇ ਆਪਣਾ ਚੂੜਾ ਭੰਨ ਦੇ, ਪਲੰਘ ਦੀਆਂ ਹੀਆਂ ਵੀ ਭੰਨ ਦੇ ਤੇ ਆਪਣੀਆਂ ਸਜਾਈਆਂ ਹੋਈਆਂ ਬਾਹਾਂ ਵੀ ਭੰਨ ਦੇ। ਏਤੇ ਵੇਸ ਕਰੇਂਦੀਏ ਮੁੰਦੇ ਸਹੁ ਰਾਤੀ ਅਬਰਾਹਾ। ਇਤਨੇ ਸ਼ਿੰਗਾਰ ਕਰਦੀ ਏ ਨਾਰੇ, ਜੇ ਤੇਰਾ ਪਤੀ ਫਿਰ ਵੀ ਹੋਰਨਾਂ ਦੇ ਨਾਲ ਹੀ ਪਿਆਰ ਕਰਦਾ ਰਿਹਾ ਤਾਂ ਇਹ ਤੇਰੇ ਸ਼ਿੰਗਾਰ ਕਰਨ ਦਾ ਤੈਨੂੰ ਕੀ ਲਾਭ ਪ੍ਰਾਪਤ ਹੋਇਆ? ਨਾ ਮਨਿਆਰ ਨਾ ਚੂੜੀਆਂ ਨਾ ਸੇ ਵੰਗੜੀ ਆਹਾ। ਮਨਿਆਰ ਹੁੰਦਾ ਵਾ ਚੂੜੀਆਂ ਚੜਾਉਣ ਵਾਲਾ, ਵੰਗੜੀ ਆਹਾ ਵੰਗਾਂ, ਕਿਉਂਕਿ ਨਾ ਇਹਨਾਂ ਬਾਹਾਂ ਨੂੰ ਸਜਾਉਣ ਵਾਲਾ ਜਿਹੜਾ ਮਨਿਆਰ ਹੈ, ਜਿਹੜਾ ਚੂੜੀਆਂ ਚੜਾਉਣ ਵਾਲਾ ਹੈ, ਤੇਰਾ ਕੁਝ ਸਵਾਰ ਸਕਿਆ, ਨਾ ਹੀ ਉਸ ਦੀਆਂ ਦਿੱਤੀਆਂ ਚੂੜੀਆਂ ਤੇ ਵੰਗਾਂ ਕਿਸੇ ਕੰਮ ਆਈਆਂ। ਜੇ ਸੋ ਕੰਠ ਨਾ ਲੱਗੀਆਂ ਜਲਨ ਸੇ ਬਾਹੜੀਆਂ। ਜੇਕਰ ਖਸਮ, ਸੌ ਕੰਠ ਖਸਮ ਦੇ ਗਲ ਲੱਗਣਾ, ਸੜ ਜਾਣ ਉਹ ਸਜਾਈਆਂ ਬਾਹਾਂ, ਇਹ ਜਿਹੜੀਆਂ ਬਾਹਾਂ ਸਜਾਈਆਂ ਹੋਈਆਂ ਨੇ ਇਹ ਸੜ ਜਾਣ ਜੇ ਉਹ ਖਸਮ ਦੇ ਗਲ ਨਹੀਂ ਲੱਗ ਸਕੀਆਂ। ਸਭ ਸਈਆਂ ਸੋ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਸਾਰੀਆਂ ਸਹੇਲੀਆਂ ਤੇ ਪ੍ਰਭੂ ਪਤੀ ਨੂੰ ਪ੍ਰਸੰਨ ਕਰਨ ਦਾ ਯਤਨ ਕਰ ਰਹੀਆਂ ਹਨ ਤੇ ਮੈਂ ਸੜੇ ਕਰਮਾਂ ਵਾਲੀ, ਤੱਤੀ ਵਿਕਾਰਾਂ ਵਿੱਚ ਸੜੀ ਹੋਈ, ਦਾਦੀ ਦਾ ਮਤਲਬ ਹੁੰਦਾ ਹੈ ਵਿਕਾਰਾਂ ਵਿੱਚ ਸੜੀ ਹੋਈ, ਮੈਂ ਆਪਣੇ ਸੜੇ ਕਰਮਾਂ ਵਾਲੀ ਕਿਸ ਦੇ ਦਰ ਤੇ ਜਾਵਾਂ? ਅਮਾਲੀ ਹਉ ਖਰੀ ਸੁਚੱਜੀ ਤੈਸਹਿ ਏਕ ਨ ਭਾਵਾਂ। ਹੇ ਸਖੀ, ਮੈਂ ਆਪਣੇ ਵੱਲੋਂ ਤਾਂ ਬੜੀ ਚੰਗੀ ਕਰਤੂਤ ਵਾਲੀ ਬਣੀ ਬੈਠੀ ਹਾਂ, ਪਰ ਪ੍ਰਭੂ ਪਤੀ ਨੂੰ ਮੇਰਾ ਇੱਕ ਵੀ ਗੁਣ ਪਸੰਦ ਨਹੀਂ ਆਇਆ। ਮਾਠ ਗੁੰਦਾਈ ਪੱਟੀਆਂ ਭਰੀਐ ਮਾਂਗ ਸੰਧੂਰੈ। ਮਾਠ ਗੁੰਦਾਈ, ਸਵਾਰ ਕੇ ਮੈਂ, ਗੁੰਦਾਈ ਦਾ ਮਤਲਬ ਹੁੰਦਾ ਗੁੰਦਣਾ, ਮਾਂਗ ਪੱਟੀਆਂ, ਪੱਟੀਆਂ ਦੇ ਵਿਚਲਾ ਜਿਹੜਾ ਚੀਰ ਹੁੰਦਾ ਨਾ ਉਹਨੂੰ ਮਾਂਗ ਕਹਿੰਦੇ ਨੇ। ਮੈਂ ਸਵਾਰ ਸਵਾਰ ਕੇ ਪੱਟੀਆਂ ਗੁੰਦਾਉਂਦੀ, ਮੇਰੀਆਂ ਪੱਟੀਆਂ ਦੇ ਚੀਰ ਵਿੱਚ ਸੰਧੂਰ ਵੀ ਭਰਿਆ ਜਾਂਦਾ ਹੈ। ਅੱਗੇ ਗਈ ਨਾ ਮੰਨੀਆਂ ਮਰੂੰ ਵਸੂਰ ਵਸੂਰੈ।
ਮੈਂ ਤੇਰੀ ਹਜ਼ੂਰੀ ਵਿੱਚ ਫਿਰ ਵੀ ਪ੍ਰਵਾਨ ਨਹੀਂ ਹੋ ਰਹੀ। ਜੇਕਰ ਮੈਂ ਤੇਰੀ ਹਜ਼ੂਰੀ ਵਿੱਚ ਫਿਰ ਵੀ ਪ੍ਰਵਾਨ ਨਹੀਂ ਹੋਈ ਤੇ ਇਸ ਵਾਸਤੇ ਮੈਂ ਝੂਰ ਝੂਰ ਕੇ ਮਰ ਰਹੀ ਹਾਂ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਬਣੋ ਪਖੇਰੂ। ਰੁੰਨਾ ਰੋ ਪਿਆ ਹੈ, ਰੋ ਕੇ ਤਰਸ ਕਰ ਰਿਹਾ ਹੈ। ਬਣੋ ਜੰਗਲ ਵਿੱਚੋਂ ਪਖੇਰੂ ਪੰਛੀ। ਮੈਂ ਇਤਨੀ ਦੁਖੀ ਹੋ ਰਹੀ ਹਾਂ ਕਿ ਸਾਰਾ ਜਗਤ ਮੇਰੇ ਉੱਤੇ ਤਰਸ ਕਰ ਰਿਹਾ ਹੈ ਤੇ ਜੰਗਲ ਦੇ ਪੰਛੀ ਵੀ ਮੇਰੇ ਤੇ ਤਰਸ ਕਰ ਰਹੇ ਹਨ। ਇੱਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜਿਨ ਹੋਉ ਪਿਰਹੋ ਵਿਛੋੜੀ। ਸਿਰਫ ਇਹ ਮੇਰੇ ਅੰਦਰਲਾ ਵਿਛੋੜਾ ਹੀ ਹੈ ਜੋ ਤਰਸ ਨਹੀਂ ਕਰਦਾ। ਮੇਰੇ ਅੰਦਰਲਾ ਤੇਰੇ ਚਰਨਾਂ ਤੋਂ ਜਿਹੜਾ ਵਿਛੋੜਾ ਪੈ ਗਿਆ, ਇਹ ਵਿਛੋੜਾ ਹੀ ਹੈ ਜੋ ਤਰਸ ਨਹੀਂ ਮੇਰੇ ਤੇ ਕਰਦਾ। ਇਸ ਨੇ ਮੈਨੂੰ ਪ੍ਰਭੂ ਪਤੀ ਤੋਂ ਵਿਛੋੜਿਆ ਹੋਇਆ ਹੈ। ਸੁਪਨੇ ਆਇਆ ਪੀ ਗਿਆ, ਮੈਂ ਜਲ ਭਰਿਆ ਰੋਏ। ਮੈਨੂੰ ਤੂੰ ਸੁਪਨੇ 'ਚ ਮਿਲਿਆ, ਸੁਪਨਾ ਮੁੱਕਿਆ ਤੇ ਤੂੰ ਫਿਰ ਚਲਾ ਗਿਆ। ਵਿਛੋੜੇ ਦੇ ਦੁੱਖ ਵਿੱਚ ਮੈਂ ਹੰਝੂ ਭਰ ਭਰ ਕੇ ਰੋਈ। ਆਏ ਨ ਸਕਾਂ ਤੁਝ ਕੰਨ ਪਿਆਰੇ, ਭੇਜ ਨ ਸਕਾਂ ਕੋਏ। ਹੇ ਪਿਆਰੇ, ਮੈਂ ਨਿਮਾਣੀ ਤੇਰੇ ਪਾਸ ਅੱਪੜ ਨਹੀਂ ਸਕਦੀ ਤੇ ਮੈਂ ਗਰੀਬ ਕਿਸੇ ਨੂੰ ਤੇਰੇ ਪਾਸ ਘੱਲ ਨਹੀਂ ਸਕਦੀ ਜੋ ਮੇਰੀ ਹਾਲਾਤ ਤੈਨੂੰ ਦੱਸੇ। ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਨੀਂਦ ਅੱਗੇ ਤਰਲੇ ਪਾਉਂਦੀ ਆ, ਤਰਲੇ ਕਰਦੀ ਹਾਂ ਕਿ ਭਾਗਾਂ ਵਾਲੀਏ ਸੋਹਣੀਏ ਨੀਂਦ, ਤੂੰ ਮੇਰੇ ਕੋਲ ਆ, ਸ਼ਾਇਦ ਤੇਰੇ ਰਾਹੀਂ ਹੀ ਮੈਂ ਆਪਣੇ ਖਸਮ ਪ੍ਰਭੂ ਦਾ ਦੀਦਾਰ ਕਰ ਸਕਾਂ। ਤੈਂ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੇ ਕੋਈ ਗੁਰਮੁਖ ਮੈਨੂੰ ਤੇਰੀ ਕੋਈ ਗੱਲ ਸੁਣਾਵੇ ਤਾਂ ਮੈਂ ਉਸ ਅੱਗੇ ਕਿਹੜੀ ਭੇਟਾ ਧਰਾਂ, ਉਹਨੂੰ ਮੈਂ ਕਿਹੜੀ ਭੇਟ ਦੇਵਾਂ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਆਪਣਾ ਸਿਰ ਵੱਢ ਕੇ ਮੈਂ ਉਸ ਦੇ ਬੈਠਣ ਲਈ ਆਸਣ ਬਣਾ ਦਿਆਂ, ਭਾਵ ਆਪਾ ਭਾਵ ਦੂਰ ਕਰਕੇ ਮੈਂ ਉਸ ਦੀ ਸੇਵਾ ਕਰਾਂ।
ਕਿਉ ਨਾ ਮਰੀਜੈ ਜੀਅੜਾ ਨਾ ਦੀਜੇ, ਜਾ ਸੋ ਪਿਆ ਵਡਾਣਾ। ਜਦੋਂ ਸਾਡਾ ਪ੍ਰਭੂ ਪਤੀ ਸਾਥੋਂ ਓਪਰਾ ਹੋ ਜਾਏ, ਅਸੀਂ ਆਪ ਆਪਾ ਭਾਵ ਅਸੀਂ ਆਪ ਆਪਣੇ ਭਾਵ ਨੂੰ ਆਪਾ ਭਾਵ ਕਿਉਂ ਨਾ ਮਾਰ ਦਈਏ ਤੇ ਆਪਣੀ ਜਿਹੜੀ ਜਿੰਦ ਆ ਉਸ ਪਰਮਾਤਮਾ ਤੋਂ ਸਦਕੇ ਕਰ ਦਈਏ। ਤੇ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇਹੋ ਹੀ ਇਹਨਾਂ ਸ਼ਬਦਾਂ ਦੇ ਰਾਹੀਂ ਮਨੁੱਖ ਨੂੰ ਸਮਝਾਉਣ ਦਾ ਯਤਨ ਕਰਦੇ ਹਨ ਕਿ ਜਿਸ ਨੇ ਆਪਣੀ ਹਉਮੈ ਨੂੰ ਮਾਰ ਕੇ, ਆਪਣੀ ਮੈਂ ਨੂੰ ਮਾਰ ਕੇ, ਮੈਂ ਮੇਰੀ ਨੂੰ ਮਾਰ ਕੇ ਆਪਣਾ ਮਨ ਸਤਿਗੁਰਾਂ ਦੇ ਅਰਪਣ ਕਰ ਦਿੱਤਾ, ਉਹ ਉਹਨਾਂ ਜੀਵਾਂ ਨੇ ਇੱਥੇ ਵੀ ਆਪਣਾ ਇਹ ਵੀ ਜੀਵਨ ਸੁਖੀ ਕਰ ਲਿਆ ਤੇ ਪਰਲੋਕ ਦੇ ਵਿੱਚ ਵੀ ਉਹਨਾਂ ਦਾ ਆਦਰ ਸਤਿਕਾਰ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਥੇ ਹੀ ਦਾਸ ਖਿਮਾ ਦਾ ਜਾਚਕ ਹੋਵੇਗਾ। ਇਸ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸ ਦਾ ਚੈਨਲ ਸਬਸਕ੍ਰਾਈਬ ਕਰ ਲਵੋ ਜੀ। ਦਾਸ ਨੂੰ ਧੰਨਵਾਦੀ ਬਣਾਓ। ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਕਮੈਂਟ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜ਼ਰੂਰ ਲਿਖੋ ਜੀ। ਹੁਣ ਭੁੱਲਾਂ ਚੁੱਕਾਂ ਦੀ ਮਾਫੀ, ਫਿਰ ਹਾਜ਼ਰ ਹੋਵਾਂਗੇ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।